ਅੰਦਰੋਂ ਵੀ ਸਾਰੀਆਂ ਤਰੇੜਾਂ ਆ ਗਈਆਂ ਕੋਠੇ ਦੀਆਂ, ਕੀ ਕਰਨਾ? ਪੇਟੀਆਂ ਤੱਕ ਸਾਰਾ ਸਮਾਨ ਹੀ ਬਰਬਾਦ ਹੋ ਗਿਆ। ਕਿਹਨੂੰ ਦੱਸੀਏ ਜੀ?
ਪੂਰੀ ਜ਼ਿੰਦਗੀ ਲੱਗ ਜਾਂਦੀ ਇੱਕ ਘਰ ਬਣਨ ਤੇ, ਪਰ ਉਸ ਪਾਣੀ ਨੇ ਇੰਨਾ ਨੁਕਸਾਨ ਕੀਤਾ, ਤੇਜ਼ ਇੰਨਾ ਸੀ ਵਹਾਅ ਕਿ ਇਹ ਸਾਰੇ ਦਾ ਸਾਰਾ ਘਰ ਹਿਲਾ ਕੇ ਰੱਖਤਾ। ਬੁਰੇ ਤਰੀਕੇ ਦੇ ਨਾਲ ਕੰਧਾਂ ਹਿਲਾਤੀਆਂ, ਇਹ ਟੁੱਟ ਗਈਆਂ ਕੰਧਾਂ। ਹੁਣ ਇਹਨੂੰ ਦੁਬਾਰਾ ਢਾਹ ਕੇ ਬਣਾਉਣ ਤੋਂ ਬਿਨਾਂ ਇੱਥੇ ਕੋਈ ਹੋਰ ਹੱਲ ਨਹੀਂ। ਲੈਂਟਰ ਇਹਨਾਂ ਨੇ ਦੁਬਾਰਾ ਇਸ ਤਰ੍ਹਾਂ ਦੇ ਨਾਲ ਇਸ ਨੂੰ ਖੜਾ ਕੀਤਾ ਤਾਂ ਕਿ 4 ਦਿਨ ਕੱਢ ਜਾਵੇ, ਪਰ ਇਹ ਕੱਢਦਾ ਨਹੀਂ, ਇਹ ਔਖਾ ਲੱਗ ਰਿਹਾ।
ਸਮਾਨ ਸਮੂਨ ਸਾਰਾ ਸਾਰਾ ਕੁਝ, ਮਤਲਬ ਕਿ ਆਪਣੀ ਜਾਨ ਬਚਾਉਣ ਲਈ ਦੌੜੇ ਆ। ਪਤਾ ਨਹੀਂ ਲੱਗਾ, ਅੱਧੇ ਘੰਟੇ 'ਚ ਪਾਣੀ ਆ ਗਿਆ ਸਾਰਾ, ਹਫੜਾ ਦਫੜੀ ਪੈ ਗਈ ਹੈ ਸਾਰੇ। ਸਾਰਾ ਘਰ ਖਤਮ ਹੋ ਗਿਆ, ਸਾਰਾ ਕੁਝ ਤਬਾਹ ਹੋ ਗਿਆ, ਕੱਪੜੇ ਕੁਪੜੇ ਸਾਰਾ ਕੁਝ ਜੋ ਵੀ ਆਏ, ਬੈੱਡ, ਅਲਮਾਰੀਆਂ ਅਲਮੂਰੀਆਂ, ਫਰਿੱਜ ਫਰੁੱਜ, ਸਭ ਸਭ ਕੁਝ ਤਬਾਹ ਹੋ ਗਿਆ ਜੀ।
ਸਾਡੀ ਕੁਸੈ ਨੇ ਸੁਣਨੀ ਗੈ ਨਹੀਂ ਐ। ਅਸ ਦੁਕਾਨ ਲੈਂਟਰ ਹੀ ਪਵਾ ਦੀ, ਸਾਨੂੰ ਉਹ ਵੀ ਡਰ ਹੈ, ਸਾਨੂੰ ਖਤਰਾ ਹੈ ਬੜਾ। ਕੁੱਥੇ ਜਾਣਾ ਅसें, ਸੌਣਾ ਵੀ ਰਾਤੀ, ਉਹ ਵੀ ਡਰ ਹੈ ਸਾਨੂੰ।
ਇਹ ਸਾਰਾ ਪਾਣੀ ਸਿੱਧਾ ਦਾ ਸਿੱਧਾ ਇਸ ਸਾਡੇ ਪਿੰਡ ਦੇ ਵਿੱਚ ਆ ਗਿਆ, ਜਿਹਦੀ ਵਜ੍ਹਾ ਨਾਲ ਸਾਡੇ ਸਾਰੇ ਘਰ ਦਾ ਨੁਕਸਾਨ ਹੋ ਗਿਆ। ਨਾ ਕੁਝ ਖਾਣ ਨੂੰ ਬਚਿਆ, ਨਾ ਕੋਈ ਕੱਪੜਾ ਲੀੜਾ, ਸਿਰਫ ਇੱਕ ਜਾਨ ਹੈ ਜਿਹੜੀ ਉਹ ਬੜੀ ਮੁਸ਼ਕਲ ਨਾਲ ਬਚਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਪਾਣੀ ਦਾ ਜਿਹੜਾ ਲੈਵਲ ਹੈ ਉਹ 5-5 ਫੁੱਟ ਤੱਕ ਆ ਚੁੱਕਿਆ ਸੀ।
ਸਾਰੇ ਕੱਪੜੇ, ਜਿੰਨਾ ਵੀ ਸਮਾਨ ਅਸੀਂ ਘਰ ਦੇ ਵਿੱਚ ਆਪਣੀ ਮਿਹਨਤ ਮਜ਼ਦੂਰੀ ਦੇ ਨਾਲ, ਮਿਹਨਤ ਦੇ ਨਾਲ ਬਣਾਉਣੇ ਆ, ਸਾਰੇ ਦਾ ਸਾਰਾ ਬਰਬਾਦ ਹੋ ਗਿਆ। ਇਹ ਪਰਿਵਾਰ ਕਦੋਂ ਤਾਬ ਆਉਣਗੇ? ਇਹ ਕਹਿ ਲਓ ਕਿ ਮੀਡੀਅਮ ਵਰਗ ਦੇ ਲੋਕ ਹੈਗੇ ਨੇ। ਪੂਰਾ ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਹੇਠ ਹੈ। ਵੱਡਾ ਇੱਕ ਸੰਤਾਪ ਪੰਜਾਬ ਦੇ ਬਹੁਤ ਸਾਰੇ ਪਿੰਡ ਹੰਢਾ ਰਿਹਾ ਹੈ, ਲੱਖਾਂ ਏਕੜ ਫਸਲ ਤਬਾਹ ਹੋ ਗਈ। ਇਹ ਸਭ ਦੇ ਵਿਚਾਲੇ ਜਿੱਥੋਂ ਇਹ ਪਾਣੀ ਹੋ ਕੇ ਲੰਘ ਗਿਆ, ਕਿਸ ਤਰ੍ਹਾਂ ਦੀ ਬਰਬਾਦੀ ਹੈ, ਤੁਹਾਨੂੰ ਅੱਜ ਉਹਦਾ ਵੀ ਮੰਜ਼ਰ ਦਿਖਾਵਾਂਗੇ। ਅਸੀਂ ਪਠਾਨਕੋਟ ਦੇ ਵਿੱਚ ਹਾਂ, ਬਹੇੜੀ ਬਜ਼ੁਰਗਾਂ ਪਿੰਡ ਹੈ ਔਰ ਇਹ ਬਿਲਕੁਲ ਜਦੋਂ ਪਾਣੀ ਮਾਧੋਪੁਰ ਦੇ ਵਿੱਚ ਉਸ ਡੈਮ ਤੇ ਗੇਟ ਟੁੱਟਦੇ ਆ, ਇਹ ਉਹ ਕਹਾਣੀ ਉਸ ਵੇਲੇ ਦੀ ਹੈ, ਕਿਉਂਕਿ ਉਸ ਤੋਂ ਪਹਿਲਾਂ ਗੇਟ ਜਾਮ ਹੁੰਦੇ ਆ, ਗੇਟ ਜਾਮ ਹੋਏ ਖੁੱਲੇ ਨਹੀਂ, ਪਾਣੀ ਓਵਰਫਲੋ ਹੋਇਆ, ਪਿੱਛੋਂ ਵਹਾਅ ਇੰਨਾ ਤੇਜ਼ ਸੀ ਕਿ ਓਵਰਫਲੋ ਹੋ ਕੇ ਪਾਣੀ ਇੱਧਰ ਉੱਧਰ ਖਿੰਡ ਗਿਆ। ਇੰਨੀ ਤੇਜ਼ੀ ਦੇ ਨਾਲ ਪਾਣੀ ਆਇਆ ਕਿ ਬਿਲਕੁਲ ਜੜ 'ਚ ਬੈਠੇ ਇਹ ਲੋਕ, ਬਹੇੜੀ ਬਜ਼ੁਰਗਾਂ ਦੀ ਇਹ ਕਲੋਨੀ, ਇਹ ਲੋਕ ਉਸ ਦੀ ਲਪੇਟ ਦੇ ਵਿੱਚ ਆ ਗਏ। ਪਿੱਛੋਂ ਇੰਨੀ ਤੇਜ਼ੀ ਦੇ ਨਾਲ ਪਾਣੀ ਆਇਆ, ਉਸ ਪਾਣੀ ਨੇ ਆ ਕੇ ਫਿਰ ਇੱਥੇ ਕੀਤਾ ਕੀ ਆ, ਤੁਹਾਨੂੰ ਉਹ ਦਿਖਾਉਨੇ ਆ।
ਪੂਰੀ ਜ਼ਿੰਦਗੀ ਦੇ ਵਿੱਚ ਕੋਈ ਵੀ ਬੰਦਾ ਆਪਣਾ ਘਰ ਹੀ ਬਣਾਉਂਦਾ ਹੈ, ਪੂਰੀ ਜ਼ਿੰਦਗੀ ਲੱਗ ਜਾਂਦੀ ਇੱਕ ਘਰ ਬਣਨ ਤੇ, ਪਰ ਉਸ ਪਾਣੀ ਨੇ ਇੰਨਾ ਨੁਕਸਾਨ ਕੀਤਾ, ਤੇਜ਼ ਇੰਨਾ ਸੀ ਵਹਾਅ ਕਿ ਇਹ ਸਾਰੇ ਦਾ ਸਾਰਾ ਘਰ ਹਿਲਾ ਕੇ ਰੱਖਤਾ। ਬੁਰੇ ਤਰੀਕੇ ਦੇ ਨਾਲ ਕੰਧਾਂ ਹਿਲਾਤੀਆਂ, ਇਹ ਟੁੱਟ ਗਈਆਂ ਕੰਧਾਂ। ਹੁਣ ਇਹਨੂੰ ਦੁਬਾਰਾ ਢਾਹ ਕੇ ਬਣਾਉਣ ਤੋਂ ਬਿਨਾਂ ਇੱਥੇ ਕੋਈ ਹੋਰ ਹੱਲ ਨਹੀਂ। ਲੈਂਟਰ ਇਹਨਾਂ ਨੇ ਦੁਬਾਰਾ ਇਸ ਤਰ੍ਹਾਂ ਦੇ ਨਾਲ ਇਸ ਨੂੰ ਖੜਾ ਕੀਤਾ ਤਾਂ ਕਿ 4 ਦਿਨ ਕੱਢ ਜਾਵੇ, ਪਰ ਇਹ ਕੱਢਦਾ ਨਹੀਂ, ਇਹ ਔਖਾ ਲੱਗ ਰਿਹਾ। ਜਿਸ ਤਰੀਕੇ ਤੇੜਾਂ ਆ ਗਈਆਂ ਸਾਰੀਆਂ ਦੀਆਂ ਸਾਰੀਆਂ ਕੰਧਾਂ ਦੇ ਵਿੱਚ, ਤਾਂ ਇਹ ਇੰਨਾ ਇੱਕ ਜੋਗਾ ਬੰਦਾ ਮਸਾਂ ਹੁੰਦਾ ਕਿ ਕੁਝ ਪੈਸਾ ਜੋੜ ਕੇ, ਕੁਝ ਵਿਆਜਾਂ ਚੱਕ ਕੇ ਜਾਂ ਇਹ ਕਹਿ ਲਓ ਕਿ ਕਰਜ਼ੇ ਚੁੱਕ ਕੇ ਘਰ ਮਾੜਾ ਮੋਟਾ ਬਣਦਾ। ਤੇ ਜੇਕਰ ਅਜਿਹੀ ਮਾਰ ਵੱਜ ਜੇ ਤਾਂ ਬੰਦਾ ਸਾਰੀ ਉਮਰ ਕਿਸ ਤਰ੍ਹਾਂ ਦੇ ਨਾਲ ਸੋਚਦਾ, ਫਿਰ ਉਹ ਤੁਸੀਂ ਆਪ ਅੰਦਾਜ਼ਾ ਲਾਓ। ਇਹ ਪਰਿਵਾਰ ਜਿਹੜਾ ਏ, ਇਹ ਇਸ ਵੇਲੇ ਇਹੋ ਹੀ ਸੋਚ ਰਿਹਾ ਕਿ ਅਸੀਂ ਦੁਬਾਰਾ ਬਣਾਵਾਂਗੇ ਕਿਵੇਂ। ਤਾਂ ਇੱਥੇ ਇਹਨਾਂ ਨੇ ਇਹ ਲੈਂਟਰ ਇਹਨਾਂ ਜਿਹੜੇ ਦੁਬਾਰਾ ਜੋ ਸ਼ਟਰਿੰਗ ਵਾਲਾ ਸਮਾਨ ਲਿਆ ਕੇ ਇਹਨਾਂ ਨੇ ਲੈਂਟਰ ਨੂੰ ਥੋੜੀ ਸਪੋਰਟ ਦਿੱਤੀ ਹੈ ਕਿ ਕੋਈ ਜਾਨੀ ਨੁਕਸਾਨ ਨਾ ਹੋਵੇ। ਮਾਤਾ ਜੀ, ਘਰੇ ਸੀ ਤੁਸੀਂ ਇਹ ਸਾਰਾ ਕੁਝ ਜਦੋਂ ਹੋਇਆ?
ਹਾਂ, ਨਹੀਂ, ਮਾਧੋਪੁਰ ਚਲੀ ਦੇ ਅਸ ਉੱਠੀਏ।
ਛੱਡ ਗਏ ਸੀ ਘਰ?
ਹਾਂਜੀ, ਪਾਣੀ ਆਇਆ।
ਪਾਣੀ ਜਿਸਲੇ ਆਇਆ ਇਹ ਪਤਾ ਨਹੀਂ ਲੱਗਣ ਦਿਆ, ਸਮਾਨ ਸਮੂਨ ਸੁਕਾ ਸਰਾ ਸਾਰਾ ਕੁਛ ਮਤਲਬ ਕਿ ਆਪਣੀ ਜਾਨ ਬਚਾਉਣ ਲਈ ਦੌੜੇ ਆ।
ਸਵੇਰੇ ਆਪਣੀ ਜਾਨ ਹੀ ਬਚਾਈ ਦੀ, ਬਾਕੀ ਜਿਹੜੀ ਬਚੀ ਵਿੱਚ ਬਚਤ ਆ।
ਪਤਾ ਨਹੀਂ ਲੱਗਾ ਅੱਧੇ ਘੰਟੇ 'ਚ ਪਾਣੀ ਆ ਗਿਆ ਸਾਰਾ, ਹਫੜਾ ਦਫੜੀ ਪੈ ਗਈ ਹੈ। ਸਾਰੇ ਆਪਣੇ ਆਪਣੇ ਸਮਾਨ ਸਮੂਨ ਲੈ ਕੇ ਜਿਹੜਾ ਮਾੜਾ ਮੋਟਾ ਹੈ ਸੀ ਤੇ ਚੱਲ ਗਏ ਸਾਰੇ ਮਾਧੋਪੁਰ। ਰਾਤ ਨੂੰ ਉੱਥੇ ਰਹੇ, ਫਿਰ ਸਵੇਰੇ ਆ ਕੇ ਸਾਰਾ ਦੇਖਿਆ ਦੁਖਿਆ ਪਾਣੀ।
ਵੀਰੇ, ਘਰ ਤਾਂ ਖਤਮ ਹੋ ਗਿਆ ਤੁਹਾਡਾ?
ਹਾਂਜੀ, ਸਾਰਾ ਘਰ ਖਤਮ ਹੋ ਗਿਆ, ਸਾਰਾ ਕੁਛ ਤਬਾਹ ਹੋ ਗਿਆ, ਕੱਪੜੇ ਕੁੱਪੜੇ ਸਾਰਾ ਕੁਛ ਜੋ ਵੀ ਆਏ, ਬੈੱਡ, ਅਲਮਾਰੀਆਂ ਅਲਮੂਰੀਆਂ, ਫਰਿੱਜ ਫਰੁੱਜ ਸਭ ਸਭ ਕੁਝ ਤਬਾਹ ਹੋ ਗਿਆ ਜੀ। ਸਾਰਾ ਕੁਛ ਤੁਹਾਡੇ ਸਾਹਮਣੇ ਆ, ਦੇਖੋ ਜੀ।
ਲਾਣੇ ਆह्ले ਕੱਪੜੇ ਵੀ ਨਹੀਂ ਰਹੇ ਸਾਡੇ। ਅਸੀਂ ਕੁੱਥੇ ਜਾਚੈ, ਕੁਸੀ ਦੱਸੀਏ? ਇੰਨੇ ਬੁਰਾ ਹਾਲ ਹੈ ਸਾਡਾ। ਇਹ ਦੋ ਦਿਨ ਨੇ ਰੋਟੀਆਂ ਦੇਆ ਦੇ ਸਾਨੂੰ ਬਣਾਈ ਬਣਾਈ ਸਾਡੇ ਸਰਪੰਚ, ਜਿਹੜੇ ਪੁਰਾਣੇ ਸਰਪੰਚ ਨੇ, ਉਹ ਰੋਟੀਆਂ ਬਣਾ ਤਿੰਨ ਟਾਈਮ ਸਾਨੂੰ ਰੋਟੀਆਂ ਦਿਆ ਦੇ ਨੇ, ਸਭ ਕੁਛ ਦਿਆ ਦੇ ਨੇ। ਅਸੀਂ ਬਣਾਈਏ ਕੁੱਥੇ? ਸਾਡੀਆਂ ਗੈਸਾਂ ਸਭ ਕੁਛ ਬਰਬਾਦ ਹੋਈ ਆ। ਕੁੱਥੇ ਜਾਈਏ ਅਸ, ਕੁਸੀ ਸੁਣਾਈਏ? ਸਾਡੀ ਕੁਸੈ ਨੇ ਸੁਣਨੀ ਗੈ ਨਹੀਂ ਐ। ਅਸ ਦੁਕਾਨ ਲੈਂਟਰ ਹੀ ਪਵਾ ਦੀ, ਸਾਨੂੰ ਉਹ ਵੀ ਡਰ ਹੈ, ਸਾਨੂੰ ਖਤਰਾ ਹੈ ਬੜਾ। ਕੁੱਥੇ ਜਾਣਾ ਅਸੀਂ? ਸੌਣਾ ਵੀ ਰਾਤੀ ਉਹ ਵੀ ਡਰ ਹੈ ਸਾਨੂੰ।
ਬਿਲਕੁਲ ਬਿਲਕੁਲ। ਤਾਂ ਉਹ ਕਹਿੰਦੇ ਆਪਦੇ ਘਰ ਚ ਸੌਣ ਤੋਂ ਵੀ। ਵੀਰੇ, ਬਹੁਤ ਵੱਡਾ ਨੁਕਸਾਨ ਹੋਇਆ ਤੁਹਾਡੇ ਏਰੀਏ ਦਾ।
ਬਹੁਤ ਵੱਡਾ ਨੁਕਸਾਨ ਹੋਇਆ ਜੀ। ਤੁਸੀਂ ਦੇਖ ਪਾ ਰਹੇ ਹੋ, ਇੱਥੋਂ ਸਾਹਮਣੇ ਨਹਿਰ ਟੁੱਟੀ ਹੈ, UBDC ਨਹਿਰ ਦਾ ਬੰਨ੍ਹ ਟੁੱਟਿਆ। ਇਹ ਪ੍ਰਸ਼ਾਸਨ ਦੀ ਨਾਕਾਮੀ ਕਹਿ ਲਓ ਜਾਂ ਕੁਦਰਤੀ ਆਪਦਾ ਵੀ ਹੈਗੀ ਆ। ਉੱਥੋਂ ਪੌਣਾ ਬੰਦ ਹੋ ਗਿਆ ਜੀ, ਉੱਥੇ ਜਾਮ ਜੂਮ ਲੱਗ ਗਿਆ, ਪੌਣੇ ਤੇ ਪੌਣਾ ਚੱਕਿਆ ਨਹੀਂ ਗਿਆ, ਪੌਣਾ ਚੱਕਿਆ ਨਹੀਂ ਗਿਆ। ਉਹਦੀ ਵਜ੍ਹਾ ਨਾਲ ਸਾਡਾ ਜਿਹੜਾ ਇਹ ਬੰਨ੍ਹ ਹੈ, ਇਹ ਟੁੱਟ ਗਿਆ। ਬੰਨ੍ਹ ਦਾ ਜਿਹੜਾ UBDC ਨਹਿਰ ਦਾ ਪੂਰਾ ਪਾਣੀ ਸੀਗਾ, ਘੱਟ ਤੋਂ ਘੱਟ ਉਸ ਟਾਈਮ ਇਸ ਨਹਿਰ ਦੇ ਵਿੱਚ 1.5 ਲੱਖ ਕਿਊਸਿਕ ਪਾਣੀ ਹੁੰਦਾ ਇਸ ਨਹਿਰ ਦੇ ਵਿੱਚ, ਏਡੀ ਵੱਡੀ ਨਹਿਰ ਹੈ। ਇਹ ਸਾਰਾ ਪਾਣੀ ਸਿੱਧਾ ਦਾ ਸਿੱਧਾ ਇਸ ਸਾਡੇ ਪਿੰਡ ਦੇ ਵਿੱਚ ਆ ਗਿਆ, ਜਿਹਦੀ ਵਜ੍ਹਾ ਨਾਲ ਸਾਡੇ ਸਾਰੇ ਘਰ ਦਾ ਨੁਕਸਾਨ ਹੋ ਗਿਆ। ਨਾ ਕੁਝ ਖਾਣ ਨੂੰ ਬਚਿਆ, ਨਾ ਕੋਈ ਕੱਪੜਾ ਲੀੜਾ, ਸਿਰਫ ਇੱਕ ਜਾਨ ਹੈ ਜਿਹੜੀ ਉਹ ਬੜੀ ਮੁਸ਼ਕਲ ਨਾਲ ਬਚਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਪਾਣੀ ਦਾ ਜਿਹੜਾ ਲੈਵਲ ਹੈ ਉਹ 5-5 ਫੁੱਟ ਤੱਕ ਆ ਚੁੱਕਿਆ ਸੀ।
ਠੀਕ ਹੈ ਜੀ, ਖਾਣ ਨੂੰ ਇਸ ਪਰਿਵਾਰਾਂ ਕੋਲ ਕੁਛ ਨਹੀਂ ਸੀਗਾ। ਚਲੋ ਸਾਡੇ ਸ਼ਹੀਦ ਭਗਤ ਸਿੰਘ ਕਮੇਟੀ ਹੈ ਜੀ ਸਾਡੇ ਪਿੰਡ ਦੀ, ਠੀਕ ਹੈ ਜੀ, ਉਹਨਾਂ ਨੇ ਮਤਲਬ ਆ ਕੇ ਮੋਰਚਾ ਸਾਂਭਿਆ ਇੱਥੇ। ਠੀਕ ਹੈ, ਇਹਨਾਂ ਨੂੰ ਕਿਸੇ ਪੰਚਾਇਤਾਂ ਦਾ ਕੋਈ ਸਾਥ ਨਹੀਂ ਮਿਲਿਆ, ਕੋਈ ਕੁਛ ਨਹੀਂ। ਚਲੋ ਮੌਕੇ ਦਾ ਇਹਨਾਂ ਨੂੰ ਵਿਚਾਰਿਆਂ ਨੂੰ ਜੋ ਹੋ ਸਕਦਾ ਸੀ, ਰੱਬ ਨੇ ਜਿਹੜੀ ਡਿਊਟੀ ਲਾਈ ਸੀ ਉਹਨਾਂ ਕੁ ਆਪਾਂ ਕੀਤਾ ਇਹਨਾਂ ਦਾ। ਠੀਕ ਹੈ ਜੀ, ਇੱਕ ਘਰ ਦੇ ਵਿੱਚ ਰੋਟੀ ਬਣਾਉਣ ਜੋਗੇ ਵੀ ਨਹੀਂ ਰਹਿ ਗਏ ਜੀ।
ਆਪਣੇ ਘਰ ਤਾਂ ਰੋਟੀ ਬਣਾਉਣ ਜੋਗੇ ਵੀ ਨਹੀਂ ਰਹਿ ਗਏ ਉਹ।
ਉਹਨਾਂ ਦੀਆਂ ਗੈਸਾਂ ਦੇ ਵਿੱਚ ਪਾਣੀ ਭਰ ਗਿਆ, ਗੈਸਾਂ ਲੱਭੀਆਂ ਨਹੀਂ ਕਈਆਂ ਦੀਆਂ, ਸਿਲੰਡਰ ਰੁੜ ਗਏ, ਸਭ ਕੁਝ ਰੁੜ ਗਿਆ ਇਹਨਾਂ ਦਾ।
ਸਿਲੰਡਰ
ਹਾਂਜੀ।
ਆਹ ਦੇਖੋ, ਆ ਇੱਧਰ ਨੂੰ ਕੈਮਰਾ ਘੁਮਾਓ ਅਮਨ, ਕਿ ਆਹ ਦੇਖੋ, ਇਹ ਸਾਰੇ ਦੇ ਸਾਰੇ ਕੱਪੜੇ ਬੇਕਾਰ ਹੋ ਗਏ ਸੀ। ਆਹ ਦੇਖੋ, ਇਹ ਸਾਰੇ ਮਹਿੰਗੇ ਕੱਪੜੇ ਜਿਹੜੇ ਨੇ, ਇਹ ਇਹਨਾਂ ਨੇ ਆਪਣੇ ਬੜੇ ਸ਼ੌਂਕ ਨਾਲ ਬੰਦਾ ਕੋਈ ਵੀ ਚੀਜ਼ ਖਰੀਦਦਾ ਹੈ, ਤਾਂ ਇਸ ਤਰੀਕੇ ਦੇ ਹਾਲਾਤ ਦੇਖੋ। ਆ ਇਹਨਾਂ ਆਹ ਦੇਖੋ, ਫਰਨੀਚਰ ਸਾਰੇ ਦਾ ਸਾਰਾ ਗਿਆ, ਖਤਮ ਹੋ ਗਿਆ ਫਰਨੀਚਰ ਸਾਰੇ ਦਾ ਸਾਰਾ। ਬਹੁਤ ਸਾਰਾ ਤਾਂ ਐਸਾ ਸਮਾਨ ਜਿਹੜਾ ਦੁਬਾਰਾ ਕੰਮ ਹੀ ਨਹੀਂ ਆਉਣਾ। ਇਸ ਤਰ੍ਹਾਂ ਦੇ ਬੈੱਡ ਦੁਬਾਰਾ ਕਦੇ ਕੰਮ ਨਹੀਂ ਆਉਣੇ, ਔਰ ਜੇ ਰਿਪੇਅਰ ਕਰਨੀ ਆ ਤਾਂ ਇਹ ਇਹਨਾਂ ਪਰਿਵਾਰਾਂ ਤੇ ਦੁਬਾਰਾ ਜਿਹੜੇ ਆ ਉਹ ਖਰਚੇ ਪੈ ਗਏ। ਇਹ ਸਾਰੇ ਦੇ ਸਾਰੇ ਘਰ ਜਿਹੜੇ ਨੇ, ਇਹ ਬਿਲਕੁਲ ਐਂ ਕਹਿ ਲਓ ਕਿ ਮਾਧੋਪੁਰ ਜੋ ਤੁਹਾਨੂੰ ਅਸੀਂ ਡੈਮ ਦਿਖਾ ਰਹੇ ਹਾਂ ਲਗਾਤਾਰ, ਇਹ ਉਹਦੀ ਜੜ 'ਚ ਹੈ। ਜੇ ਉਹ ਸਾਰੇ ਦੇ ਸਾਰੇ ਗੇਟ ਮੌਕੇ ਤੇ ਖੁੱਲ੍ਹ ਜਾਂਦੇ ਤਾਂ ਸ਼ਾਇਦ ਇਹਨਾਂ ਪਰਿਵਾਰਾਂ ਦਾ ਨੁਕਸਾਨ ਨਾ ਹੁੰਦਾ। ਜੇ ਹੁੰਦਾ ਤਾਂ ਬਹੁਤ ਘੱਟ ਹੁੰਦਾ, ਮਾਈਨਰ ਹੁੰਦਾ। ਇਹਨਾਂ ਕੋਲੇ ਮੌਕਾ ਹੁੰਦਾ ਆਪਣੇ ਆਪ ਨੂੰ ਸੰਭਾਲਣ ਦਾ, ਜਾਂ ਇਹ ਕਹਿ ਲਓ ਕਿ ਆਪਣਾ ਸਮਾਨ ਕੀਮਤੀ ਜਿਹੜਾ ਸੀ ਉਹ ਚੱਕ ਸਕਦੇ ਸੀ, ਹੋ ਸਕਦਾ ਇਹਨਾਂ ਕੋਲ ਸਮਾਂ ਮਿਲ ਜਾਂਦਾ। ਪਰ ਤੁਸੀਂ ਇਹ ਵੇਖੋ ਕਿ ਬਿਲਕੁਲ ਬਰਬਾਦ ਹੋ ਗਿਆ ਸਾਰਾ ਕੁਝ, ਸਾਰੇ ਕੱਪੜੇ, ਜਿੰਨਾ ਵੀ ਸਮਾਨ ਅਸੀਂ ਘਰ ਦੇ ਵਿੱਚ ਆਪਣੀ ਮਿਹਨਤ ਮਜ਼ਦੂਰੀ ਦੇ ਨਾਲ, ਮਿਹਨਤ ਦੇ ਨਾਲ ਬਣਾਉਣੇ ਆ, ਸਾਰੇ ਦਾ ਸਾਰਾ ਬਰਬਾਦ ਹੋ ਗਿਆ। ਇਹ ਪਰਿਵਾਰ ਕਦੋਂ ਤਾਬ ਆਉਣਗੇ? ਇਹ ਕਹਿ ਲਓ ਕਿ ਮੀਡੀਅਮ ਵਰਗ ਦੇ ਲੋਕ ਹੈਗੇ ਨੇ।
ਕੋਠੇ ਦੀਆਂ ਸਾਰੇ ਤਰੇੜਾਂ ਆਈ ਦੀਆਂ ਕੋਠੇ ਦੀਆਂ, ਅੰਦਰੋਂ ਵੀ ਸਾਰੀਆਂ ਤਰੇੜਾਂ ਆਈ ਦੀਆਂ ਕੋਠੇ ਦੀਆਂ। ਕੀ ਕਰਨਾ, ਪੇਟੀਆਂ ਤੱਕ ਸਾਰਾ ਸਮਾਨ ਹੀ ਬਰਬਾਦ ਹੋ ਗਿਆ। ਕਿਹਨੂੰ ਦੱਸੀਏ ਅਸੀਂ? ਕਾਹੇ ਜੋਗੜੇ ਨਹੀਂ ਰਹੇ ਅਸੀਂ। ਇਹ ਸੂਰਕਾ ਸਾਹਿਬ ਹੁੰਦਾ ਵੀ ਰੋਟੀ ਪਾਣੀ ਦੇ ਆਦੇ ਨੇ ਸਾਨੂੰ, ਦੋ ਟਾਈਮ ਤਿੰਨ ਟਾਈਮ ਚਾਹ ਪਾਣੀ ਸਭ ਕੁਝ ਦੇ ਆਦੇ ਨੇ, ਨਹੀਂ ਤਾਂ ਖਾਣ ਜੋਗੜਾ ਵੀ ਅੰਦਰ ਕੁਛ ਨਹੀਂ ਹੈ।
ਹਾਂਜੀ।
ਮੈਂ ਸਾਡਾ ਤੇ ਅੰਦਰ ਹੀ ਸਾਰਾ ਉਹ ਹੋ ਗਿਆ।
ਇਹ ਤੁਸੀਂ ਇਸ ਕਮਰੇ 'ਚ ਰਹਿੰਦੇ ਸੀ?
ਹਾਂਜੀ, ਸਾਰੀਆਂ ਕੰਧਾਂ ਪੈ ਗਈਆਂ ਸਾਡੀਆਂ।
ਆਹ ਦਿਖਾਓ ਕਿ ਕਿੰਨਾ ਕਿੰਨਾ ਨੁਕਸਾਨ ਇਹਨਾਂ ਘਰਾਂ ਦਾ ਹੋਇਆ ਹੈ ਕਿ ਇਹ ਦੁਬਾਰਾ ਇਹ ਕਮਰੇ ਖਤਮ ਨੇ। ਇਹ ਐਂ ਕਹਿ ਲਓ ਕਿ ਜੇਕਰ ਅੰਦਰ ਰਹਿਣਗੇ ਵੀ ਤਾਂ ਇਹਨਾਂ ਨੂੰ ਹਰ ਵੇਲੇ ਨੁਕਸਾਨ ਦਾ ਡਰ ਹੈ, ਕਿਸੇ ਵੇਲੇ ਵੀ ਕੋਈ ਜਾਨੀ ਨੁਕਸਾਨ ਹੋ ਸਕਦਾ। ਹੁਣ ਮਾਲੀ ਨੁਕਸਾਨ ਹੋਇਆ ਹੈ ਤੇ ਜੇਕਰ ਇਹ ਕਮਰਿਆਂ ਦੇ ਅੰਦਰ ਸੌਣਗੇ ਤਾਂ ਜਾਨੀ ਨੁਕਸਾਨ ਹੋਣ ਦੀ ਸੰਭਾਵਨਾ ਹੈ। ਤਾਂ ਦੇਖੋ ਕਿ ਇਸ ਤਰ੍ਹਾਂ ਦੇ ਨਾਲ ਇਹਨਾਂ ਘਰਾਂ ਦਾ ਦੇਖੋ ਸਾਰੇ ਦਾ ਸਾਰਾ ਫਰਨੀਚਰ ਥੋੜਾ ਬਹੁਤਾ ਗਰੀਬ ਪਰਿਵਾਰ ਨੇ, ਕਿੱਥੋਂ ਸਰਵਾਈਵ ਕਰਨਗੇ, ਕਿੱਥੋਂ ਦੁਬਾਰਾ ਇਹ ਚੀਜ਼ਾਂ ਬਣਨਗੀਆਂ, ਕਦੋਂ ਤੱਕ ਬਣਨਗੀਆਂ? ਇਹ ਜ਼ਿੰਮੇਵਾਰੀਆਂ ਤਾਂ ਬੇਸ਼ੱਕ ਸਰਕਾਰਾਂ ਦੀਆਂ ਬਣਦੀਆਂ ਹੁੰਦੀਆਂ ਕਿ ਲੋਕਾਂ ਤੱਕ ਮੁਆਵਜ਼ਾ ਪਹੁੰਚਦਾ ਹੋਵੇ। ਜੇ ਮੁਆਵਜ਼ਾ ਪਹੁੰਚੇਗਾ ਵੀ ਤਾਂ ਕਦੋਂ ਪਹੁੰਚੇਗਾ ਤੇ ਕਿੰਨਾ ਪਹੁੰਚੇਗਾ? ਕੀ ਸਮਰੱਥਾ ਰੱਖਦੇ ਨੇ ਜੇ ਇਹ ਪਰਿਵਾਰ ਕਿ ਉਸ ਦੀ ਉਡੀਕ ਕਰ ਸਕਣ ਕਿ ਸਰਕਾਰ ਕੋਈ ਨਾ ਕੋਈ ਮਦਦ ਕਰੇਗੀ? ਫਿਲਹਾਲ ਤਾਂ ਬਹੁਤ ਸਾਰੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਨੇ, ਬਹੁਤ ਸਾਰੇ ਦਾਨੀ ਵੀਰ ਹੈ, ਉਹਨਾਂ ਨੂੰ ਹੀ ਅੱਗੇ ਆਉਣਾ ਪੈਣਾ ਅਜਿਹੇ ਪਰਿਵਾਰਾਂ ਦਾ ਸਾਥ ਦੇਣ ਦੇ ਲਈ। ਤਾਂ ਇਹ ਦੇਖੋ ਕਿ ਸਾਰੇ ਦੇ ਸਾਰੇ ਜਿੰਨੇ ਵੀ ਘਰ ਹੈ, ਇਹਨਾਂ ਦੀਆਂ ਕਿਸੇ ਦੀਆਂ ਨੀਹਾਂ ਬਹਿ ਗਈਆਂ, ਕਿਸੇ ਦੇ ਲੈਂਟਰ ਖਰਾਬ ਹੋ ਗਏ। ਜਾਣੀ ਇਹ ਪਰਿਵਾਰਾਂ ਦੇ ਕੋਲ ਇਹਨਾਂ ਘਰਾਂ ਨੂੰ ਦੁਬਾਰਾ ਬਣਾਉਣ ਤੋਂ ਬਿਨਾਂ ਕੋਈ ਹੱਲ ਨਹੀਂ ਇਸ ਵੇਲੇ ਜਿਹੜਾ ਏ ਉਹ ਦਿਖ ਰਿਹਾ। ਤਾਂ ਇਹ ਸਾਰੇ ਦੇ ਸਾਰੇ ਪਰਿਵਾਰਾਂ ਦਾ ਕੁਝ ਇਸ ਤਰ੍ਹਾਂ ਦੇ ਨਾਲ ਨੁਕਸਾਨ ਹੋਇਆ ਹੈ। ਔਰ ਜੇਕਰ ਤੁਸੀਂ ਸਾਡੀ ਇਹ ਵੀਡੀਓ ਦੇਖ ਰਹੇ ਹੋ ਤਾਂ ਇਸ ਨੂੰ ਦਾਨੀ ਵੀਰਾਂ ਤੱਕ ਜ਼ਰੂਰ ਪਹੁੰਚਦਾ ਕਰ ਦਿਓ। ਇਹ ਬਹੇੜੀ ਬਜ਼ੁਰਗਾਂ ਪਿੰਡ ਹੈ, ਪਠਾਨਕੋਟ ਦਾ ਪਿੰਡ ਹੈ। ਤੁਸੀਂ ਇੱਥੇ ਪਹੁੰਚ ਕਰ ਸਕਦੇ ਹੋ। ਪਠਾਨਕੋਟ ਜੰਮੂ ਜੋ ਹਾਈਵੇ ਹੈਗਾ, ਇਹ ਉਸ ਤੇ ਪਿੰਡ ਪੈਂਦਾ। ਇੱਥੇ ਪਹੁੰਚ ਕੇ ਇਹਨਾਂ ਲੋਕਾਂ ਦੀ ਮਦਦ ਤੁਸੀਂ ਕਰ ਸਕਦੇ ਹੋ, ਇਹਨਾਂ ਤੱਕ ਅਪਰੋਚ ਕਰ ਸਕਦੇ ਹੋ। ਜੇਕਰ ਤੁਸੀਂ ਅਪਰੋਚ ਕਰਨਾ ਹੈ ਤਾਂ ਸਾਡੇ ਚੈਨਲ ਨਾਲ ਸੰਪਰਕ ਕਰਕੇ ਤੁਸੀਂ ਇੱਥੋਂ ਤੱਕ ਪਹੁੰਚ ਸਕਦੇ ਹੋ। ਔਰ ਸਾਡੀ ਇਹ ਪਰਸਨਲ ਤੌਰ ਤੇ ਵੀ ਅਪੀਲ ਹੈ ਕਿ ਇਹਨਾਂ ਪਰਿਵਾਰਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਅਜਿਹੇ ਬਹੁਤ ਸਾਰੇ ਪਰਿਵਾਰ ਜਿਹੜੇ ਹੈਗੇ ਨੇ, ਉਹ ਇਸ ਵੇਲੇ ਉਡੀਕ ਕਰ ਰਹੇ ਆ ਕਿ ਜਿਸ ਤਰ੍ਹਾਂ ਦੀ ਆਪਦਾ ਇਹ ਆਈ, ਕੁਦਰਤ ਨੇ ਜਿਸ ਤਰ੍ਹਾਂ ਦੀ ਮਾਰ ਮਾਰੀ ਹੈ ਔਰ ਜਿਵੇਂ ਇਹਨਾਂ ਦਾ ਨੁਕਸਾਨ ਹੋਇਆ, ਉਸ ਨੂੰ ਸਭ ਰਲ ਮਿਲ ਕੇ ਹੱਲ ਕਰਨ ਦੀ ਕੋਸ਼ਿਸ਼ ਕਰੀਏ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ ਪਠਾਨਕੋਟ।